ਗਿਆਨੀ ਹਰਪ੍ਰੀਤ ਹੁਣਾਂ ਦੇ ਵੱਲੋਂ ਹੁਣ ਸਵਾਲ ਚੁੱਕ ਦਿੱਤੇ ਗਏ ਨੇ। ਕਿਹਾ ਗਿਆ ਕਿ ਨਾ ਗ੍ਰੰਥ ਹਾਜ਼ਰ ਨਾ ਪੰਥ ਹਾਜ਼ਰ ਤੇ ਹੋ ਗਈ ਤਾਜਪੋਸ਼ੀ। ਉਹਨਾਂ ਕਿਹਾ ਕਿ ਮੇਰੇ ਬਾਰੇ ਚੀਕ ਚੀਕ ਕੇ ਬੋਲਦੇ ਸੀ, ਭਗੌੜਿਆਂ ਨੇ ਮੇਰੇ ਖਿਲਾਫ ਮਰਿਆਦਾ ਭੰਗ ਦੇ ਇਲਜ਼ਾਮ ਲਗਾਏ ਸੀ, ਪਰ ਹੁਣ ਇਸ ਵੇਲੇ ਕਿਹੜੀ ਮਰਿਆਦਾ ਇਹਨਾਂ ਦੇ ਵੱਲੋਂ ਪੂਰੀ ਕੀਤੀ ਗਈ ਹੈ? ਤਾਂ ਸਵਾਲ ਚੁੱਕੇ ਗਏ ਨੇ ਗਿਆਨੀ ਹਰਪ੍ਰੀਤ ਹੁਣਾਂ ਦੇ ਵੱਲੋਂ। ਦੱਸ ਦਈਏ ਕਿ ਤੈਅ ਸਮੇਂ ਤੋਂ ਪਹਿਲਾਂ ਇਹ ਤਾਜਪੋਸ਼ੀ ਕੀਤੀ ਗਈ ਹੈ, ਕਿਉਂਕਿ ਤਾਜਪੋਸ਼ੀ ਦਾ ਸਮਾਂ ਜੋ ਰੱਖਿਆ ਗਿਆ ਸੀ ਤਾਂ ਦਸ ਵਜੇ ਦਾ ਰੱਖਿਆ ਗਿਆ ਸੀ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਜੋ ਤਾਜਪੋਸ਼ੀ ਕੀਤੀ ਜਾਣੀ ਸੀ ਕੁਲਦੀਪ ਸਿੰਘ ਗੜਗੱਜ ਹੁਣਾਂ ਦੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾਣਾ ਸੀ ਔਰ ਉੱਥੇ ਤਾਜਪੋਸ਼ੀ ਕੀਤੀ ਜਾਣੀ ਸੀ। ਤਾਂ ਫਿਲਹਾਲ ਸਮੇਂ ਤੋਂ ਪਹਿਲਾਂ ਹੀ ਇਹ ਤਾਜਪੋਸ਼ੀ ਕਰ ਦਿੱਤੀ ਗਈ, ਜਿਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਔਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ। ਤਿੱਖੇ ਹਮਲੇ ਉਹਨਾਂ ਦੇ ਵੱਲੋਂ ਕੀਤੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਤਾਜਪੋਸ਼ੀ ਸਮੇਂ ਤੋਂ ਪਹਿਲਾਂ ਕਰ ਦਿੱਤੀ ਗਈ ਔਰ ਜੋ ਮਰਿਆਦਾ ਹੈ ਉਸ ਦਾ ਪਾਲਨ ਨਹੀਂ ਕੀਤਾ ਗਿਆ, ਨਾ ਗ੍ਰੰਥ ਹਾਜ਼ਰ ਨਾ ਪੰਥ ਹਾਜ਼ਰ ਔਰ ਬਿਨਾਂ ਗ੍ਰੰਥ ਅਤੇ ਪੰਥ ਦੇ ਤਾਜਪੋਸ਼ੀ ਕਰ ਦਿੱਤੀ ਗਈ। ਤਾਂ ਸਵਾਲ ਗਿਆਨੀ ਹਰਪ੍ਰੀਤ ਹੁਣਾਂ ਵੱਲੋਂ ਚੁੱਕੇ ਗਏ ਨੇ ਔਰ ਇਸ ਦਰਮਿਆਨ ਐਸਜੀਪੀਸੀ ਵੱਲੋਂ ਤੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਜੋ ਤਾਜਪੋਸ਼ੀ ਸਮੇਂ ਤੋਂ ਪਹਿਲਾਂ ਕੀਤੀ ਗਈ ਹੈ ਤਾਂ ਉਸ ਦੇ ਸਵਾਲਾਂ ਦੇ ਜਵਾਬ ਐਸਜੀਪੀਸੀ ਵੱਲੋਂ ਦਿੱਤੇ ਗਏ ਨੇ। ਆਖਿਰ ਇਹ ਤਾਜਪੋਸ਼ੀ ਇੰਨੀ ਕਾਹਲੀ ਦੇ ਵਿੱਚ, ਇੰਨੀ ਜਲਦਬਾਜ਼ੀ ਦੇ ਵਿੱਚ ਕਿਉਂ ਕੀਤੀ ਗਈ? ਤਾਂ ਤੁਹਾਨੂੰ ਮੇਰੇ ਨਾਲ ਮੌਕੇ ਤੋਂ ਮੌਜੂਦ ਮੇਰੇ ਸਾਥੀ ਜੁੜ ਚੁੱਕੇ ਨੇ ਜਤਿੰਦਰ ਖੈਰਾ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰੀਕੇ ਦੇ ਨਾਲ ਐਸਜੀਪੀਸੀ ਦੇ ਵੱਲੋਂ ਸਵਾਲਾਂ ਦੇ ਜਵਾਬ ਦਿੱਤੇ ਗਏ ਤੇ ਕਈ ਸਵਾਲ ਉਹਨਾਂ ਦੇ ਵੱਲੋਂ ਵੀ ਖੜੇ ਕੀਤੇ ਗਏ ਨੇ ਔਰ ਤਾਜਪੋਸ਼ੀ ਜੋ ਕੀਤੀ ਗਈ ਹੈ ਤਾਂ ਅੱਜ ਅਨੰਦਪੁਰ ਸਾਹਿਬ ਵਿਖੇ ਉੱਥੇ ਕਿਸ ਤਰੀਕੇ ਦਾ ਵੀ ਮਾਹੌਲ ਸੀ, ਤਾਂ ਇਸ ਪੂਰੇ ਮਾਮਲੇ ਦੇ ਉੱਤੇ ਗੱਲਬਾਤ ਕਰ ਲੈਂਦੇ ਆ। ਜੀ ਖੈਰਾ, ਅੱਜ ਜੋ ਤਾਜਪੋਸ਼ੀ ਹੋਣੀ ਸੀ ਤੈਅ ਸਮੇਂ ਤੋਂ ਪਹਿਲਾਂ ਕਰ ਦਿੱਤੀ ਗਈ, ਪਰ ਜੋ ਨਿਹੰਗ ਸਿੰਘ ਸੀ ਉਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਜੇਕਰ ਜਥੇਦਾਰਾ ਹੁਣ ਥਾਪੇ ਗਏ, ਉਹਨਾਂ ਦੀ ਤਾਜਪੋਸ਼ੀ ਹੋਈ ਤਾਂ ਉਹ ਕਿਸੇ ਤਰੀਕੇ ਵੀ ਉਹਨਾਂ ਦੀ ਤਾਜਪੋਸ਼ੀ ਨਹੀਂ ਹੋਣ ਦੇਣਗੇ। ਪਰ ਸਵਾਲ ਚੁੱਕੇ ਜਾ ਰਹੇ ਨੇ, ਹੁਣ ਗਿਆਨੀ ਹਰਪ੍ਰੀਤ ਹੁਣਾਂ ਵੱਲੋਂ ਵੀ ਸਵਾਲ ਚੁੱਕੇ ਗਏ ਨੇ ਔਰ ਐਸਜੀਪੀਸੀ ਵੱਲੋਂ ਵੀ ਕਈ ਸਵਾਲਾਂ ਦੇ ਜਵਾਬ ਅੱਜ ਦਿੱਤੇ ਗਏ ਨੇ, ਤਾਂ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ?
ਜੀ, ਪਹਿਲਾਂ ਤਾਂ ਥੋੜ੍ਹੇ ਜਿਹੇ ਕਰੈਕਸ਼ਨ ਆ ਵੀ ਸਵਾਲਾਂ ਦੇ ਜਵਾਬ ਦਿੱਤੇ ਹੀ ਨਹੀਂ ਗਏ।
ਹੂੰ
ਜਦੋਂ ਪ੍ਰੈਸ ਕਾਨਫਰੰਸ ਹੋਈ, ਜਿਹੜੇ ਸਵਾਲ ਅਸੀਂ ਪੁੱਛ ਰਹੇ ਸੀਗੇ, ਸਵਾਲਾਂ ਦੇ ਜਵਾਬ ਹੀ ਨਹੀਂ ਦਿੱਤੇ ਗਏ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਮੇਂ ਤੋਂ ਪਹਿਲਾਂ ਕਿਉਂ ਹੈ, ਉਹਨਾਂ ਨੇ ਇਹਦਾ ਜਵਾਬ ਨਹੀਂ ਦਿੱਤਾ। ਅਸੀਂ ਕਿਹਾ ਵੀ ਉਹ ਜਿਹੜੀ ਮਰਿਆਦਾ ਹੁੰਦੀ ਹੈ, ਰਹਿਤ ਮਰਿਆਦਾ, ਕਿਉਂਕਿ ਬੇਸਿਕਲੀ ਜੇ ਦੇਖਿਆ ਜਾਵੇ ਤਾਂ ਮਾਹੀ, ਕਿਉਂਕਿ ਜਿਹੜੀ ਪੁਰਾਤਨ ਰਹਿਤ ਮਰਿਆਦਾ ਆ ਉਹਦੇ ਅਕੋਰਡਿੰਗ ਪੰਜ ਜਥੇਬੰਦੀਆਂ ਦੇ ਮੁਖੀ ਜਿਹੜੇ ਨੇ ਉਹ ਬੁਲਾਏ ਜਾਂਦੇ ਨੇ ਔਰ ਪ੍ਰਕਾਸ਼ ਕੀਤਾ ਜਾਂਦਾ ਹੈ, ਔਰ ਜਿਹੜੀ ਦਸਤਾਰ ਹੈ ਉਹ ਹੈੱਡ ਗ੍ਰੰਥੀ ਜਿਹੜੇ ਸ੍ਰੀ Darbar Sahib ਅੰਮ੍ਰਿਤਸਰ ਤੋਂ ਆਉਂਦੇ ਨੇ ਉਹ ਭੇਟ ਕਰਦੇ ਨੇ।
ਹੂੰ
ਤੇ ਇੱਥੇ ਕੁਝ ਵੀ ਜਿਹੜਾ ਆ ਉਹ ਰਹਿਤ ਮਰਿਆਦਾ, ਪੁਰਾਤਨ ਰਹਿਤ ਮਰਿਆਦਾ ਨੂੰ ਦੇਖਿਆ ਹੀ ਨਹੀਂ ਗਿਆ। ਜਿਹੜੀ ਉਹ ਘੜੀ ਲੱਗਦੀ ਹੈ, ਜਿਹੜਾ ਪਿੱਛੇ ਲੱਗਦਾ, ਏਦਾਂ ਲੱਗਦਾ ਕਿ ਥੱਲੇ ਸ੍ਰੀ ਅਖੰਡ ਪਾਠ ਸਾਹਿਬ ਖੁੱਲੇ ਨੇ ਕਿਉਂਕਿ ਹੋਲਾ ਮਹੱਲਾ ਚੱਲ ਰਿਹਾ, ਉੱਥੇ ਹੀ ਜਾ ਕੇ ਦਸਤਾਰਬੰਦੀ ਕਰ ਦਿੱਤੀ ਗਈ ਆ।
ਹੂੰ
ਤੇ ਜਦੋਂ ਅਸੀਂ ਸਵਾਲ ਪੁੱਛੇ ਵੀ ਤੁਸੀਂ ਸਮਾਂ ਤਾਂ ਦਸ ਵਜੇ ਦਾ ਬੈਨਰਾਂ ਤੇ ਛਪਾਇਆ ਹੋਇਆ ਤੇ ਤੁਸੀਂ ਦਸਤਾਰਬੰਦੀ ਦੋ ਵਜੇ ਵੀਹ ਤੇ ਜਾਂ ਦੋ ਤੀਹ ਤੇ ਕੋਈ ਕਹਿ ਰਿਹਾ, ਤੇ ਉਹ ਕਿਉਂ ਕਹਿ ਰਹੇ ਹੋ? ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਕਿਹਾ, ਬਕਾਇਦਾ ਸਹੀ ਗੱਲ ਹੈ, ਜੇ ਪੁਰਾਤਨ ਜਿਹੜੀ ਆਪਾਂ ਕਹੀਏ ਨਾ ਵੀ ਦਸਤਾਰ ਜਿਹੜੀ ਆ ਉਹ ਬਕਾਇਦਾ ਸ੍ਰੀ Darbar Sahib ਦੇ ਹੈੱਡ ਗ੍ਰੰਥੀ ਜਿਹੜੇ ਨੇ, ਜਿਹੜੇ ਇਸ ਸਮੇਂ ਗਿਆਨੀ ਰਘਬੀਰ ਸਿੰਘ ਜੀ ਹੋਣੀ ਆ, ਉਹਨਾਂ ਨੇ ਭੇਂਟ ਕਰਨੀ ਸੀ, ਨਾ ਉਹਨਾਂ ਨੂੰ ਬੁਲਾਇਆ ਗਿਆ, ਨਾ ਪੰਜ ਜਥੇਬੰਦੀਆਂ ਦੇ ਮੁਖੀ ਬੁਲਾਏ ਗਏ ਆ।
ਹੂੰ
ਔਰ ਪਤਾ ਨਹੀਂ ਇਹ ਕਾਹਲ ਕਿਉਂ ਆ। ਔਰ ਜਿਹੜੀ ਪ੍ਰੈਸ ਕਾਨਫਰੰਸ ਜੋ ਨਿਕਲ ਕੇ ਆਇਆ, ਉਹ ਇੱਕ ਤਰੀਕੇ ਦੇ ਨਾਲ ਇਹ ਇਹ ਕਹਿ ਰਹੇ ਨਜ਼ਰ ਆ ਰਹੇ ਨੇ ਵੀ ਅਸੀਂ ਪੰਜਾਬ ਨੂੰ ਕੋਈ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਪੰਜਾਬ ਦੇ ਵਿੱਚ ਖੂਨ ਦੀ ਹੋਲੀ ਖੇਡਣ ਦੀ ਕੋਸ਼ਿਸ਼ ਕਰ ਰਿਹਾ, ਪੰਜਾਬ ਦੇ ਵਿੱਚ ਫਲਾਨੀ ਏਜੰਸੀ ਐਕਟਿਵ ਹੈ, ਫਲਾਨਾ ਕੁਝ ਹੋ ਗਿਆ। ਪਰ ਇਹਨਾਂ ਗੱਲਾਂ ਤੋਂ ਏਦਾਂ ਲੱਗਦਾ ਵੀ ਯੂ ਟਰਨ ਲੈ ਲਿਆ। ਇੱਥੇ ਰਘੁਜੀਤ ਵਿਰਕ ਸੀ, ਸੁੱਚਾ ਸਿੰਘ ਲੰਗਾਹ, ਜਿਹੜੇ ਦੋ ਅਹਿਮ ਬੰਦੇ ਸੀਗੇ। ਹਾਲਾਂਕਿ ਸੁੱਚਾ ਸਿੰਘ ਲੰਗਾਹ ਨੇ ਤਾਂ ਜਵਾਬ ਦਿੱਤੇ ਆ, ਰਘੁਜੀਤ ਵਿਰਕ ਹੋਣਾ ਦੇ ਕੋਲ ਇੱਕ ਵੀ ਜਵਾਬ ਦਾ, ਜੇ ਕਹਿ ਲਈਏ ਕਿ ਇੱਕ ਵੀ ਸਵਾਲ ਦਾ ਜਵਾਬ ਜਿਹੜਾ ਉਹਨਾਂ ਦੇ ਕੋਲ ਨਹੀਂ ਸੀਗਾ। ਸੋ ਏਦਾਂ ਲੱਗਦਾ ਵੀ ਇਹ ਜਾਂ ਤਾਂ ਉਹ ਤਿਆਰ ਹੋ ਕੇ ਨਹੀਂ ਆਏ ਸੀ।
ਹੂੰ
ਸਾਨੂੰ ਮੀਡੀਆ ਵਾਲਿਆਂ ਸਵਾਲ ਜਦੋਂ ਪੁੱਛ ਰਹੇ ਤਾਂ ਕਹਿੰਦੇ ਜੀ ਅੱਜ ਅਸੀਂ ਗੱਲ ਨਹੀਂ ਕਰਨੀ, ਅਸੀਂ ਸਿਰਫ ਵਧਾਈਆਂ ਦੇਣ ਲਈ ਆਏ ਹਾਂ। ਤੇ ਉਹ ਕਹਿੰਦੇ ਜੀ ਜੀ ਵਧਾਈਆਂ ਦੇਣੀਆਂ ਸੀ, ਫਿਰ ਤੁਸੀਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਵਧਾਈ ਦੇ ਦਿੰਦੇ ਤੇ ਉਹ ਬਹੁਤ ਠੀਕ ਸੀਗਾ, ਕਿਉਂਕਿ ਪੂਰਾ ਮੀਡੀਆ ਹੈ, ਉਹਨਾਂ ਨੇ ਸਵਾਲ ਤੇ ਪੁੱਛਣੇ, ਕਿਉਂਕਿ ਸਿੱਖ ਸੰਗਤ ਨੂੰ ਦਸ ਵਜੇ ਦਾ ਸਮਾਂ ਦਿੱਤਾ ਹੈ ਤੇ ਉਹ ਢਾਈ ਵਜੇ ਜਿਹੜਾ ਤੜਕਸਾਰ ਕਰਨ ਦਾ ਮਕਸਦ ਹੀ ਕੁਝ ਨਹੀਂ।
ਹੂੰ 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 ਤਾਂ ਖੈਰਾ, ਇੱਥੇ ਮੈਂ ਇਹ ਜਾਣਨਾ ਚਾਹੂੰਗੀ ਕਿ ਹੁਣ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਤਾਜਪੋਸ਼ੀ ਹੋਣੀ ਸੀਗੀ, ਕਿਉਂਕਿ ਕਾਰਜਕਾਰੀ ਜਥੇਦਾਰ ਉੱਥੋਂ ਵੀ ਐਲਾਨਿਆ ਗਿਆ, ਤੇ ਹੁਣ ਅਗਲਾ ਇਹਨਾਂ ਦਾ ਕੀ ਪ੍ਰੋਗਰਾਮ ਰਹਿਣ ਵਾਲਾ, ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਵੇਗੀ ਤਾਜਪੋਸ਼ੀ?
ਦਰਅਸਲ ਜਿਹੜੀ ਇੱਥੋਂ ਜਾਣਕਾਰੀ ਮਿਲ ਰਹੀ ਹੈ ਮਾਹੀ, ਦਰਅਸਲ ਇਹ ਜਿਹੜੀ ਕਾਰਜਕਾਰੀ ਜਥੇਦਾਰ ਸਾਹਿਬ, ਅੱਜ ਤੱਕ ਮੈਨੂੰ ਪਤਾ ਹੈ ਕਿ ਉਹਨਾਂ ਦੀ ਦਸਤਾਰਬੰਦੀ ਨਹੀਂ ਕਰਦੇ, ਜਦੋਂ ਪੂਰਨ ਤੌਰ ਤੇ ਜਥੇਦਾਰ ਲਾਉਂਦੇ ਆ ਉਦੋਂ ਉਹ ਚੈੱਕ ਕਰਦੇ ਆ।
ਹੂੰ
ਇਹ ਤਾਂ ਸਿਰਫ ਇਹ ਅਹੁਦਾ ਸੰਭਾਲਣ ਜਾਣਗੇ।
ਹੂੰ
ਔਰ ਜੋ ਖਬਰਾਂ ਮਿਲ ਰਹੀਆਂ ਆ, ਅੰਦਰ ਖਾਤੇ ਕਹਿ ਰਿਹਾ ਕਿ ਇੱਥੋਂ ਉਹਨਾਂ ਨੇ ਆਪਣਾ ਸੰਪੰਨ ਕੀਤਾ ਕਾਰਜ ਤੇ ਉੱਥੋਂ ਬਾਅਦ ਉਹ ਸ੍ਰੀ Darbar Sahib ਦੇ ਲਈ ਕੁਲਦੀਪ ਸਿੰਘ ਗੜਗੱਜ ਨਿਕਲ ਗਏ ਨੇ। ਔਰ ਕਿਉਂਕਿ ਇਹ ਮੈਨੂੰ ਸਾਨੂੰ ਜੋ ਤੱਕ ਲੱਗਦਾ ਹੈ, ਕਿਉਂਕਿ ਅਸੀਂ ਫੀਲਡ ਦੇ ਵਿੱਚ ਆ, ਕਿਉਂਕਿ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਨਿਹੰਗ ਸਿੰਘ ਜਿਹੜੇ ਨੇ ਜਥੇਬੰਦੀ, ਉਹਨਾਂ ਨੇ ਇਹ ਜਿਹੜਾ ਆ ਉਹ ਇਸ ਇਸ ਨੂੰ ਕਿਹਾ ਸੀ ਵੀ ਅਸੀਂ ਇਹਦਾ ਵਿਰੋਧ ਕਰਾਂਗੇ। ਸ਼ਾਇਦ ਉਸ ਵਿਰੋਧ ਦੇ ਖਾਤਰ ਇਹਨਾਂ ਨੇ ਤੜਕਸਾਰ ਕਰ ਲਿਆ, ਕਿਉਂਕਿ ਕੁਲਦੀਪ ਸਿੰਘ ਗੜਗੱਜ ਵੀ ਨਹੀਂ ਸੀ ਚਾਹੁੰਦੇ ਵੀ ਵਿਰੋਧ ਹੋਵੇ, ਕਿਉਂਕਿ ਵਿਰੋਧ ਹੋਊਗਾ ਤਾਂ ਆਬਵੀਅਸ ਆ ਇੱਕ ਵਾਰ ਫਿਰ ਤੋਂ ਸਿੱਖ ਕੌਮ ਜਿਹੜੀ ਆ ਉਹ ਆਪਸ ਵਿੱਚ ਭਿੜਦੀ ਨਜ਼ਰ ਆਊਗੀ, ਜਿਹੜਾ ਕਿ ਬਿਲਕੁਲ ਚੰਗੀ ਗੱਲ ਨਹੀਂ।
ਹੂੰ ਬਿਲਕੁਲ। ਤੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਐਸਜੀਪੀਸੀ ਵੱਲੋਂ, ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਅਸੀਂ ਖੂਨ ਡੁੱਲਣ ਤੋਂ ਬਚਾ ਲਿਆ, ਤੇ ਉਹ ਕਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਨੇ ਕਿ ਖੂਨ ਡੁੱਲਣ ਤੋਂ ਬਚਾ ਲਿਆ, ਜਦਕਿ ਨਿਹੰਗ ਜਥੇਬੰਦੀਆਂ ਕਹਿ ਚੁੱਕੀਆਂ ਟਕਰਾਅ ਹੋਵੇਗਾ, ਵਿਰੋਧ ਹੋਵੇਗਾ, ਪਰ ਇਸ ਤਰੀਕੇ ਦੇ ਨਾਲ ਉਹ ਵਿਰੋਧ ਕਰਨਾ ਨਹੀਂ ਚਾਹੁੰਦੇ ਸੀ।
ਦੇਖੋ, ਜਦੋਂ ਤੁਸੀਂ ਬੈਠਦੇ ਆ ਤੇ ਤੁਹਾਡੇ ਕੋਲੇ ਲੌਜੀਕ ਨਹੀਂ ਹੁੰਦਾ, ਉਦੋਂ ਤੁਸੀਂ ਗੱਲ ਕਰਦੇ। ਦਰਅਸਲ ਉਹ ਕਹਿੰਦੇ ਅਸੀਂ ਖੂਨ ਡੁੱਲ ਰਿਹਾ ਆ, ਕਹਿੰਦੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੰਡੇ ਸਿੰਘ ਸਿੱਖ ਆਪਸ ਵਿੱਚ ਲੜੀ ਜਾ ਰਹੇ ਆ, ਖੂਨ ਡੁੱਲ ਰਿਹਾ।
ਹੂੰ
ਜਿਹੜਾ ਸਿੱਧਾ ਸਿੱਧਾ ਸੀ ਉਹਨਾਂ ਨੇ ਕਹਿ ਦਿੱਤਾ ਵੀ ਕੇਂਦਰ ਦੇ ਇਸ਼ਾਰੇ ਤੇ ਹੋ ਰਿਹਾ।
ਹੂੰ
ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਜਿਹੜੇ ਸਵਾਲ ਅਸੀਂ ਪੁੱਛ ਰਹੇ ਸੀ, ਅਸੀਂ ਉਹਨਾਂ ਨੂੰ ਪੁੱਛ ਰਹੇ ਸੀ ਕੌਣ ਕਰਾ ਰਿਹਾ, ਉਹ ਉਹ ਜਿਹਦਾ ਉਹ ਜਵਾਬ ਨਹੀਂ ਦੇ ਰਹੇ।
ਹੂੰ
ਕਿ ਕਿਉਂ ਇੱਕ ਇੱਕ ਚੀਜ਼ ਹੈ ਨਾ ਵੀ ਜਦੋਂ ਤੁਹਾਨੂੰ ਲੱਗਦਾ ਤੁਹਾਡੇ ਕੋਲੇ ਜਵਾਬ ਨਹੀਂ ਆ। ਸਭ ਤੋਂ ਹਾਸੋਹੀਣੀ ਗੱਲ ਮਾਹੀ ਮੈਨੂੰ ਇਹ ਲੱਗੀ ਆ ਕਿ ਇਹ ਪ੍ਰੈਸ ਕਾਨਫਰੰਸ ਜਦੋਂ ਉਹਨਾਂ ਨੇ ਸਟਾਰਟ ਕੀਤੀ ਆ ਤੇ ਨਾ ਕੋਈ ਉਹਦੀ ਉਦੋਂ ਆਰੰਭਤਾ ਹੋਈ, ਤੇ ਜਦੋਂ ਸਵਾਲ ਅਸੀਂ ਪੁੱਛਣੇ ਸ਼ੁਰੂ ਕਰ ਦਿੱਤੇ ਆ ਤੇ ਉਦੋਂ ਜੈਕਾਰਿਆਂ ਦੇ ਵਿੱਚ ਆਪਣੀ ਪ੍ਰੈਸ ਕਾਨਫਰੰਸ ਖਤਮ ਕਰਕੇ ਤੇ ਉਹ ਨਿਕਲ ਗਏ।
ਹੂੰ
ਜਾਣੇ ਕਿ ਸ਼ਾਇਦ ਉਹ ਇਸ ਵਾਰ ਸਵਾਲਾਂ ਦੇ ਜਵਾਬ ਦੇਣ ਦੇ ਲਈ ਦਿਲਚਸਪੀ ਨਹੀਂ ਰੱਖਦੇ ਜਾਂ ਦੇਣੇ ਨਹੀਂ ਚਾਹੁੰਦੇ ਸੀਗੇ। ਉਹਨਾਂ ਨੂੰ ਲੱਗਦਾ ਵੀ ਅਸੀਂ ਕਹਿ ਦਈਏ ਔਰ ਉਸ ਤੋਂ ਬਾਅਦ ਅਸੀਂ ਸਵਾਲਾਂ ਦੇ ਜਵਾਬ ਨਾ ਦੇਈਏ।
ਹੂੰ ਬਿਲਕੁਲ। ਤਾਂ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਮੌਜੂਦ ਸੀ, ਉਹਨਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਕਿ ਅੱਗੇ ਉਹਨਾਂ ਦਾ ਪ੍ਰੋਗਰਾਮ ਕਿਸ ਤਰੀਕੇ ਦਾ ਰਹਿਣ ਵਾਲਾ?
ਬਹੁਤ ਜਲਦ ਅਸੀਂ ਉਧਰ ਜਾ ਰਹੇ ਹਾਂ, ਕਿਉਂਕਿ ਹੁਣ ਇਹਨਾਂ ਨੇ ਪ੍ਰੈਸ ਕਾਨਫਰੰਸ ਖਤਮ ਕੀਤੀ ਆ ਔਰ ਇੱਥੇ ਬਾਬਾ ਬਲਬੀਰ ਸਿੰਘ ਜਿਹੜੇ ਛਿਆਨਵੇਂ ਕਰੋੜੀ ਆ, ਉਹ ਪਹੁੰਚ ਚੁੱਕੇ ਨੇ, ਉਹਨਾਂ ਨੇ ਮੱਥਾ ਟੇਕ ਲਿਆ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਹੂੰ
ਹੁਣ ਉਹਨਾਂ ਦਾ ਅੱਗੋਂ ਪ੍ਰੋਗਰਾਮ ਕੀ ਹੋਏਗਾ, ਬਸ ਥੋੜੀ ਦੇਰ ਚ ਉਹ ਕਹਿੰਦੇ ਵੀ ਅਸੀਂ ਸਿੰਘਾਂ ਦੇ ਨਾਲ ਡਿਸਕਸ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਬਿਲਕੁਲ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਖੈਰਾ। ਤਾਂ ਇਹ ਸੀ ਮੇਰੇ ਸਹਿਯੋਗੀ ਜਤਿੰਦਰ ਖੈਰਾ, ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਅੱਜ ਜੋ ਤਾਜਪੋਸ਼ੀ ਹੋਈ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਤਾਂ ਉਸ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ। ਔਰ ਉੱਥੇ ਐਸਜੀਪੀਸੀ ਦੀ ਜੇਕਰ ਗੱਲ ਕਰੀਏ ਤਾਂ ਐਸਜੀਪੀਸੀ ਵੀ ਇਹ ਜਵਾਬ ਸਵਾਲਾਂ ਦੇ ਦਿੰਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਜਵਾਬ ਨਹੀਂ ਦਿੱਤੇ ਗਏ, ਸਵਾਲਾਂ ਤੋਂ ਬਚਦੀ ਹੋਈ ਨਜ਼ਰ ਆਈ ਹੈ, ਕਿਉਂਕਿ ਸਵਾਲ ਬਹੁਤ ਸਾਰੇ ਸੀ, ਪੁੱਛਿਆ ਜਾ ਰਿਹਾ ਸੀ ਕਿ ਆਖਿਰ ਇੰਨੀ ਕਾਹਲੀ ਦੇ ਵਿੱਚ ਇਹ ਤਾਜਪੋਸ਼ੀ ਕਿਉਂ ਕੀਤੀ ਗਈ, ਆਖਿਰ ਜੋ ਪੂਰੀ ਮਰਿਆਦਾ ਸੀ ਉਹਦਾ ਪਾਲਣ ਕਿਉਂ ਨਹੀਂ ਕੀਤਾ ਗਿਆ। ਤਾਂ ਇਸੇ ਦਰਮਿਆਨ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਤਾਂ ਉਹਨਾਂ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਤਾਜਪੋਸ਼ੀ ਕੀਤੀ ਗਈ। ਕਹਿੰਦੇ ਨੇ ਕਿ ਨਾ ਗ੍ਰੰਥ ਹਾਜ਼ਰ ਸੀ, ਨਾ ਪੰਥ ਹਾਜ਼ਰ ਸੀ, ਤਾਂ ਫਿਰ ਇਹ ਤਾਜਪੋਸ਼ੀ ਮਰਿਆਦਾ ਸਮੇਤ ਕਿਸ ਤਰੀਕੇ ਦੇ ਨਾਲ ਕੀਤੀ ਗਈ, ਇਹ ਮਰਿਆਦਾ ਦਾ ਘਾਣ ਕੀਤਾ ਗਿਆ। ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਮਰਿਆਦਾ ਦਾ ਘਾਣ ਹੋਇਆ ਹੈ, ਪੂਰੇ ਤਰੀਕੇ ਦੇ ਨਾਲ ਕੋਈ ਮਰਿਆਦਾ ਦਾ ਪਾਲਣ ਨਹੀਂ ਕੀਤਾ ਗਿਆ। ਤੇ ਤੁਹਾਨੂੰ ਗਿਆਨੀ ਹਰਪ੍ਰੀਤ ਹੁਣਾਂ ਦਾ ਉਹ ਬਿਆਨ ਵੀ ਦੱਸ ਦਿੰਦੇ ਆ, ਉਹ ਸੁਣਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਜੋ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਕਿਉਂਕਿ ਇੱਕ ਪੋਸਟ ਉਹਨਾਂ ਦੇ ਵੱਲੋਂ ਪਾਈ ਗਈ ਹੈ ਜੋ ਇਹ ਤਾਜਪੋਸ਼ੀ ਕੀਤੀ ਗਈ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਥੇਦਾਰ ਵਜੋਂ ਤਾਜਪੋਸ਼ੀ ਹੋਈ ਹੈ, ਤਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਇੱਕ ਪੋਸਟ ਪਾ ਕੇ ਵਿਰੋਧ ਜਤਾਇਆ ਗਿਆ। ਕਹਿੰਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਾ ਗ੍ਰੰਥ ਹਾਜ਼ਰ ਨਾ ਪੰਥ ਹਾਜ਼ਰ ਤੇ ਹੋ ਗਈ ਦਸਤਾਰਬੰਦੀ। ਭਗੌੜਿਆਂ ਦੀ ਟੰਗਣਾ ਮਨੌਤ ਗਿਆਨੀ ਹਰਪ੍ਰੀਤ ਸਿੰਘ ਬਾਰੇ ਚੀਕ ਚੀਕ ਕੇ ਆਖਦੀ ਸੀ ਕਿ ਇਸ ਨੇ ਮਰਿਆਦਾ ਦੀ ਉਲੰਘਣਾ ਕੀਤੀ ਹੈ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਬਾਰੇ ਵੀ ਦੋਸ਼ ਲਗਾਇਆ ਗਿਆ ਕਿ ਇਹਨਾਂ ਨੇ ਮਰਿਆਦਾ ਅਨੁਸਾਰ ਕਾਰਜ ਨਹੀਂ ਕੀਤੇ। ਹੁਣ ਅੱਜ ਕਿਹੜੀ ਮਰਿਆਦਾ ਪਾਲਣ ਹੋਈ? ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼੍ਰੀ Darbar Sahib ਦੇ ਹੈੱਡ ਗ੍ਰੰਥੀ ਜਾਂ ਗ੍ਰੰਥੀ ਸਿੰਘ ਸਾਹਿਬ ਹਾਜ਼ਰ, ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਹਾਜ਼ਰ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਸੀਨੀਅਰ ਮੀਤ ਪ੍ਰਧਾਨ ਹਾਜ਼ਰ, ਨਾ ਮੈਂਬਰ ਹਾਜ਼ਰ, ਨਾ ਦੂਜੇ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬ ਜਾਂ ਹੈੱਡ ਗ੍ਰੰਥੀ ਸਾਹਿਬ ਹਾਜ਼ਰ ਤੇ ਹੋ ਗਈ ਦਸਤਾਰਬੰਦੀ। ਸਵਾਲ ਚੁੱਕੇ ਜਾ ਰਹੇ ਨੇ ਕਿਉਂਕਿ ਸਿੱਖ ਕੌਮ ਜਾਣਦੀ ਹੈ ਜਦੋਂ ਵੀ ਜਥੇਦਾਰ ਥਾਪੇ ਜਾਂਦੇ ਨੇ, ਉਹਨਾਂ ਨੂੰ ਅਹੁਦਾ ਸੰਭਾਲਿਆ ਜਾਂਦਾ ਹੈ, ਤਾਜਪੋਸ਼ੀ ਕੀਤੀ ਜਾਂਦੀ ਹੈ, ਉਹਨਾਂ ਦੀ ਦਸਤਾਰਬੰਦੀ ਕੀਤੀ ਜਾਂਦੀ ਹੈ, ਤਾਂ ਫਿਰ ਜੋ ਬਾਕੀ ਤਖਤ ਸਾਹਿਬਾਨ ਨੇ ਤਾਂ ਉਹਨਾਂ ਦੇ ਜੋ ਜਥੇਦਾਰ ਨੇ ਉਹਨਾਂ ਨੂੰ ਵੀ ਬੁਲਾਇਆ ਜਾਂਦਾ ਹੈ, ਬਕਾਇਦਾ ਦਸਤਾਰਬੰਦੀ ਕੀਤੀ ਜਾਂਦੀ ਹੈ। ਔਰ ਜੋ ਹੈੱਡ ਗ੍ਰੰਥੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਂ Darbar Sahib ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੂੰ ਵੀ ਉੱਥੇ ਬੁਲਾਇਆ ਜਾਂਦਾ, ਤਾਂ ਫਿਰ ਜਾ ਕੇ ਦਸਤਾਰਬੰਦੀ ਕੀਤੀ ਜਾਂਦੀ ਹੈ, ਫਿਰ ਇਹ ਮੁਕੰਮਲ ਦਸਤਾਰਬੰਦੀ ਮੰਨੀ ਜਾਂਦੀ ਹੈ। ਪਰ ਅੱਜ ਜਿਸ ਤਰੀਕੇ ਦੇ ਨਾਲ ਰਾਤ ਤਕਰੀਬਨ ਦੋ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਦਸਤਾਰਬੰਦੀ ਕੀਤੀ ਗਈ, ਤਾਂ ਸਵਾਲ ਇਹ ਵੀ ਚੁੱਕੇ ਗਏ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਉੱਥੇ ਕੀਤਾ ਗਿਆ। ਤਾਂ ਜਵਾਬ ਜ਼ਰੂਰ ਐਸਜੀਪੀਸੀ ਦੇ ਵੱਲੋਂ ਦਿੱਤਾ ਗਿਆ ਕਿ ਪ੍ਰਕਾਸ਼ ਹੋਇਆ ਸੀ, ਕਿਉਂਕਿ ਜਦੋਂ ਗੁਰਪੁਰਬ ਦਾ ਦਿਨ ਚੱਲਦੇ ਆ, ਜਦੋਂ ਕੋਈ ਮੇਲਾ ਹੁੰਦਾ, ਤਾਂ ਉਸ ਮੌਕੇ ਪਹਿਲਾਂ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ ਜਾਂਦਾ। ਤਾਂ ਉਹਨਾਂ ਨੇ ਕਿਹਾ ਕਿ ਪ੍ਰਕਾਸ਼ ਕੀਤਾ ਗਿਆ ਸੀ, ਪ੍ਰਚਾਰ ਗਲਤ ਕੀਤਾ ਜਾ ਰਿਹਾ ਕਿ ਪ੍ਰਕਾਸ਼ ਨਹੀਂ ਕੀਤਾ ਗਿਆ ਸੀ, ਪਰ ਜੋ ਮਰਿਆਦਾ ਦਾ ਘਾਣ ਹੋਇਆ ਹੈ, ਜੋ ਸਿੱਖ ਪੰਥ ਦੇ ਵੱਲੋਂ ਕਿਹਾ ਜਾ ਰਿਹਾ, ਨਿਹੰਗ ਸਿੰਘਾਂ ਦੇ ਵੱਲੋਂ ਕਿਹਾ ਰਿਹਾ ਜਾ ਰਿਹਾ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵੱਲੋਂ ਜੋ ਸਵਾਲ ਚੁੱਕੇ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਦਸਤਾਰਬੰਦੀ ਹੋਈ ਹੈ, ਤਾਜਪੋਸ਼ੀ ਹੋਈ ਹੈ, ਤਾਂ ਉਹਨਾਂ ਸਵਾਲਾਂ ਦੇ ਜਵਾਬ ਕਿਤੇ ਨਾ ਕਿਤੇ ਦੇਣ ਤੋਂ ਬਚਦੇ ਹੋਏ ਨਜ਼ਰ ਆ ਰਹੀ ਹੈ ਐਸਜੀਪੀਸੀ। ਤਾਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਤਾਂ ਬਹੁਤ ਕੁਝ ਉਸ ਦੇ ਵਿੱਚ ਬੋਲਦੇ ਹੋਏ ਵੀ ਨਜ਼ਰ ਆਏ। ਦੱਸਿਆ ਜਾ ਰਿਹਾ ਕਿ ਸਿੱਖ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵੱਲੋਂ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ, ਤਾਂ ਉਸ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ। ਇਹ ਵੀ ਕਿਹਾ ਗਿਆ ਕਿ ਸੁਖਬੀਰ ਬਾਦਲ ਨੂੰ ਬਚਾਉਣ ਲਈ, ਕਿਉਂਕਿ ਸੁਖਬੀਰ ਬਾਦਲ ਦੇ ਪਰਿਵਾਰ ਨੇ ਕੁਰਬਾਨੀਆਂ ਦਿੱਤੀਆਂ ਨੇ, ਤਾਂ ਉਹ ਵੀ ਸਵਾਲ ਉਹਨਾਂ ਦੇ ਵੱਲੋਂ ਚੁੱਕੇ ਗਏ। ਔਰ ਇੰਨਾ ਹੀ ਨਹੀਂ, ਸ਼੍ਰੀ ਜੋ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਕੋਲੋਂ ਫਕਰੇ ਕੌਮ ਵਾਪਸ ਲਿਆ ਗਿਆ, ਤਾਂ ਉਹ ਫਕਰੇ ਕੌਮ ਵਾਪਸ ਲੈਣ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਨੇ। ਤਾਂ ਕੁੱਲ ਮਿਲਾ ਕੇ ਅਕਾਲੀ ਦਲ ਨੂੰ ਬਚਾਉਣ ਦੀ ਵੀ ਗੱਲ ਕੀਤੀ ਗਈ ਅੱਜ ਜੋ ਪ੍ਰੈਸ ਕਾਨਫਰੰਸ ਐਸਜੀਪੀਸੀ ਦੀ ਦੇਖਣ ਨੂੰ ਮਿਲੀ ਹੈ। ਪਰ ਉੱਥੇ ਦੂਸਰੇ ਪਾਸੇ ਜੋ ਤਾਜਪੋਸ਼ੀ ਹੋਈ ਹੈ, ਜੋ ਦਸਤਾਰਬੰਦੀ ਕੀਤੀ ਗਈ ਹੈ ਕੁਲਦੀਪ ਸਿੰਘ ਗੜਗੱਜ ਹੁਣਾਂ ਦੀ, ਤਾਂ ਉਸ ਨੂੰ ਲੈ ਕੇ ਸਵਾਲ ਲਗਾਤਾਰ ਉੱਠ ਰਹੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਨਿਹੰਗ ਜਥੇਬੰਦੀਆਂ ਜਿਨ੍ਹਾਂ ਦੇ ਵੱਲੋਂ ਵਿਰੋਧ ਦਾ ਅਲਟੀਮੇਟਮ ਦਿੱਤਾ ਗਿਆ ਸੀ, ਜਿਨ੍ਹਾਂ ਦੇ ਵੱਲੋਂ ਪਹਿਲਾਂ ਹੀ ਕੱਲ੍ਹ ਐਲਾਨ ਦਿੱਤਾ ਗਿਆ ਸੀ ਕਿ ਜੇਕਰ ਜਥੇਦਾਰ ਥਾਪੇ ਜਾਂਦੇ ਨੇ, ਉਹਨਾਂ ਨੂੰ ਜਦੋਂ ਅਹੁਦਾ ਸੰਭਾਲਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਵੇਗਾ, ਤਾਂ ਅੱਜ ਦੇਖਣਾ ਹੋਵੇਗਾ ਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਕਿਸ ਤਰੀਕੇ ਦਾ ਵਿਰੋਧ ਉੱਥੇ ਕੀਤਾ ਜਾਂਦਾ ਹੈ।